ਹੈਲੋ ਜੀ, ਸਤਿ ਸ਼੍ਰੀ ਅਕਾਲ ਸਾਰਿਆਂ ਨੂੰ। ਉਮੀਦ ਕਰਦੀ ਹਾਂ ਕਿ ਤੁਸੀਂ ਸਾਰੇ ਠੀਕ ਠਾਕ ਹੋਵੋਗੇ, ਵਧੀਆ ਹੋਵੋਗੇ। ਮੈਂ ਪਰਮਿੰਦਰ ਕੌਰ Chahal Collection ਵਿੱਚ ਤੁਹਾਡਾ ਸਾਰਿਆਂ ਦਾ ਸਵਾਗਤ ਕਰਦੀ ਹਾਂ ਜੀ। ਅੱਜ ਆਪਾਂ ਲੈ ਕੇ ਆਏ ਹਾਂ ਬਹੁਤ ਹੀ ਸੋਹਣੇ ਸੂਟ। ਮਤਲਬ ਕਿ ਪਿਛਲੀਆਂ ਵੀਡੀਓ ਆਪਣੀਆਂ ਕਾਟਨ ਤੇ ਚੱਲ ਰਹੀਆਂ ਨੇ, ਜਿਹੜਾ ਕਿ ਸਟਾਕ ਮਤਲਬ ਕਿ ਸਟਾਕ ਕਲੀਅਰ ਚੱਲ ਰਿਹਾ ਵਾ, ਜਿਹੜਾ ਆਪਾਂ ਨੂੰ ਲੈਸ ਦੇ ਵਿੱਚ ਆਇਆ। ਆਪਣੇ ਕੋਲੇ ਉਹਦੇ ਵਿੱਚ ਕੁਝ ਵੀ ਨਹੀਂ ਸੀਗਾ। ਭੈਣਾਂ ਕਈ ਪੁਰਾਣੀਆਂ ਵੀਡੀਓ ਦੇਖ ਕੇ ਹਨਾ ਸ਼ਾਪ ਤੱਕ ਤੇ ਵਿਜ਼ਿਟ ਉਹਨਾਂ ਨੇ ਕੀਤਾ, ਪਰ ਉਹਨਾਂ 'ਚ ਆਪਣੇ ਕੋਲ ਉਹਨਾਂ ਨੂੰ ਕੁਝ ਨਹੀਂ ਮਿਲਿਆ। ਸੋ ਜੋ ਨਿਊ ਸਟਾਕ ਆਇਆ ਸੀ ਉਹ ਸਾਰਾ ਉਹਨਾਂ 'ਚੋਂ ਹੀ ਲੈ ਕੇ ਗਏ ਨੇ। ਪਰ ਹੁਣ ਕੱਲ ਆਪਣੇ ਕੋਲ ਫੇਰ ਰਿਪੀਟ ਸਾਰਾ ਸਟਾਕ ਪਿੱਛੋਂ ਜਿਨ੍ਹਾਂ 'ਚ ਇੱਕ ਜਾਂ ਦੋ ਸੂਟ ਕਾਟਨ ਦੇ ਵਿੱਚ ਪਏ ਸੀਗੇ, ਕਿਸੇ 'ਚ ਤਿੰਨ ਸੂਟ ਆ, ਕਿਸੇ 'ਚ ਸਿਰਫ ਸਿੰਗਲ ਹੀ ਰਹਿ ਗਿਆ, ਉਹ ਸਾਰਾ ਰਿਪੀਟ ਉਹਨਾਂ ਨੇ ਬਹੁਤ ਹੀ ਜ਼ਿਆਦਾ ਲੈਸ ਦੇ ਵਿੱਚ ਆਪਣੇ ਕੋਲ ਪਹੁੰਚਿਆ ਵਾ ਹਨਾ। ਸਮਝ ਲਓ ਵੀ ਸਟਾਕ ਸਾਰੇ ਕਿਤੇ ਕਲੀਅਰ ਹੀ ਚੱਲ ਰਿਹਾ, ਕਿਉਂਕਿ ਮੌਸਮ ਚੇਂਜ ਹੋਣ ਲੱਗ ਗਿਆ, ਫੈਬਰਿਕ ਚੇਂਜ ਹੋਣ ਲੱਗ ਗਏ ਤੇ ਫੈਬਰਿਕ ਚੇਂਜ ਦੀ ਡਿਮਾਂਡ ਵੀ ਵਧਣ ਲੱਗ ਗਈ। ਉਸ ਦੇ ਅਕੋਰਡਿੰਗ ਹੀ ਹਨਾ ਉਹ ਵੀਡੀਓ ਤਾਂ ਆਪਣੀਆਂ ਚੱਲ ਹੀ ਰਹੀਆਂ ਨੇ ਸਾਰੀਆਂ ਕਾਟਨ ਦੀਆਂ, ਜਿਹੜੀਆਂ ਕਿ ਮੈਂ ਵਿੱਚ ਵਿੱਚ ਪਾਉਂਦੀ ਰਹੂੰਗੀ, ਜੋ ਵੀ ਆਪਾਂ ਨੂੰ ਕੋਲੇ ਲੈਸ ਤੇ ਸਾਰਾ ਆਇਆ। ਜਿਹੜੀਆਂ ਵੀ ਭੈਣਾਂ ਲੈਸ ਤੇ ਪ੍ਰੀਮੀਅਮ ਕਾਟਨ ਲੈਣਾ ਚਾਹੁੰਦੀਆਂ ਨੇ, ਤੁਸੀਂ ਸ਼ਾਪ ਤੇ ਵੀ ਵਿਜ਼ਿਟ ਕਰ ਸਕਦੇ ਹੋ, ਆ ਕੇ ਲੈ ਸਕਦੇ ਹੋ। ਬਹੁਤ ਸੋਹਣੇ ਆਰਟੀਕਲ ਨੇ ਤੇ ਸਾਰੇ ਦੋ ਦੋ ਹਜ਼ਾਰ ਦੇ ਹਨਾ, ਦੋ ਹਜ਼ਾਰ, ਬਾਈ ਸੌ, ਸਾਢੇ ਅਠਾਰਾਂ ਸੌ, ਸਾਢੇ ਸੋਲਾਂ ਸੌ, ਬਹੁਤ ਹੀ ਘੱਟ ਪ੍ਰਾਈਸ ਦੇ ਵਿੱਚ ਹੋ ਚੁੱਕੇ ਨੇ। ਇਸ ਲਈ ਜੇ ਕੋਈ ਭੈਣਾਂ ਹਨਾ ਜ਼ਿਆਦਾ ਸੂਟ, ਜਿਵੇਂ ਪੰਜ ਸੱਤ ਸੂਟ ਤੁਸੀਂ ਇਕੱਠੇ ਬਾਏ ਕਰਨਾ ਚਾਹੁੰਦੇ ਹੋ ਵੀ ਕਿਸੇ ਪ੍ਰੋਗਰਾਮ ਦੇ ਵਿੱਚ ਕਿਸੇ ਨੂੰ ਦੇਣ ਲੈਣ, ਜਿਵੇਂ ਗਾਹਾਂ ਸੀਜ਼ਨ ਸਟਾਰਟ ਹੋ ਰਿਹਾ, ਬਹੁਤ ਸੋਹਣੇ ਸੂਟ ਨੇ। ਵੈਸੇ ਤਾਂ ਸਾਰਿਆਂ ਦੀਆਂ ਵੀਡੀਓਜ਼ ਵੀ ਆਉਣਗੀਆਂ, ਮੈਂ ਹਰੇਕ ਹਫਤੇ ਇੱਕ ਇੱਕ ਦੋ ਦੋ ਵੀਡੀਓ ਉਹਨਾਂ ਦੀਆਂ ਲੈ ਕੇ ਆਉਂਗੀ, ਪਰ ਜੇ ਲਗਾਤਾਰ ਲੈ ਕੇ ਆਉਂਦੇ ਆ, ਜਿਹੜੀਆਂ ਮੇਰੀਆਂ ਭੈਣਾਂ ਮੈਨੂੰ ਲਗਾਤਾਰ ਦੇਖ ਰਹੀਆਂ ਨੇ, ਕਿਉਂਕਿ ਅਸੀਂ ਉਹ ਸਾਰੀ ਚੀਜ਼ ਸੇਲ ਕਰ ਚੁੱਕੇ ਹਾਂ। ਸੋ ਭੈਣਾਂ ਜਿਹੜੀਆਂ ਮੇਰੇ ਨਾਲ ਜੁੜੀਆਂ ਹੋਈਆਂ ਨੇ ਸਾਰੀਆਂ ਕਹਿ ਰਹੀਆਂ ਨੇ ਕਿ ਨਹੀਂ ਜੀ, ਜੋ ਨਿਊ ਸਟਾਕ ਚੱਲ ਪਿਓ ਲੈ ਕੇ ਆਓ, ਨਿਊ ਕਲੈਕਸ਼ਨਾਂ ਲੈ ਕੇ ਆਓ, ਅਸੀਂ ਵੇਟ ਕਰ ਰਹੇ ਹਾਂ ਨਿਊ ਕਲੈਕਸ਼ਨਾਂ ਦੀਆਂ। ਸੋ ਉਹਨਾਂ ਦੀ ਡਿਮਾਂਡ ਦੇ ਉੱਪਰ ਮੈਂ ਉਹ ਵੀਡੀਓ ਰੋਕ ਦਿੱਤੀਆਂ ਨੇ। ਅੱਜ ਆਪਾਂ ਲੈ ਕੇ ਆਏ ਹਾਂ ਨਿਊ ਕਲੈਕਸ਼ਨ ਤੁਹਾਡੇ ਲਈ, ਜੋ ਮੌਸਮ ਦੇ ਹਿਸਾਬ ਦੇ ਨਾਲ ਨਿਊ ਆ ਆ ਚੁੱਕੀ ਆ, ਸਾਰੇ ਕਿਤੇ ਪੂਰੀ ਟ੍ਰੈਂਡਿੰਗ ਦੇ ਵਿੱਚ ਚੱਲ ਰਹੀ ਹੈ Tabbi lining. Tabbi lining ਦੇ ਉੱਪਰ ਵਿਦ ਦੁਪੱਟੇ ਦੇ ਨਾਲ, ਬਹੁਤ ਸੋਹਣੇ ਕਲਰ ਕੰਟਰਾਸਟਾਂ ਦੇ ਨਾਲ, ਬਹੁਤ ਹੀ ਸੋਹਣੇ ਪ੍ਰਿੰਟਾਂ ਦੇ ਨਾਲ, ਇੰਨੇ ਸੋਹਣੇ ਕਲਰ ਨੇ, ਇੰਨੇ ਸੋਹਣੇ ਇਹਨਾਂ ਦੇ ਕੰਟਰਾਸਟ ਬਣੇ ਹੋਏ ਨੇ, ਬਹੁਤ ਸੋਹਣੀਆਂ ਕਲੈਕਸ਼ਨ ਆ ਚੁੱਕੀਆਂ ਨੇ। ਬਸ ਤੁਸੀਂ ਫਟਾਫਟ ਸਕਰੀਨਸ਼ਾਟ ਲੈਣੇ ਆ ਤੇ WhatsApp ਕਰਨੇ ਆ ਤਾਂ ਕਿ ਤੁਹਾਡੀ ਪਸੰਦ ਦਾ ਸੂਟ ਤੁਹਾਡੇ ਘਰ ਤੱਕ ਪਹੁੰਚ ਸਕੇ। ਹਜੇ ਪ੍ਰਾਈਸ ਵੀ ਬਹੁਤ ਰੀਜ਼ਨੇਬਲ ਨੇ, ਜਦ ਕਿ ਮਾਰਕੀਟ ਦੇ ਵਿੱਚ ਇਹ ਪੱਚੀ ਸੌ, ਛੱਬੀ ਸੌ, ਬਾਈ ਪਚਾਨਵੇਂ, ਤੇਈ ਪਚਾਨਵੇਂ ਘੱਟ ਤੋਂ ਘੱਟ ਵੀ ਵਿਕਣੇ ਸ਼ੁਰੂ ਹੋ ਚੁੱਕੇ ਨੇ। ਜਿਉਂ-ਜਿਉਂ ਮੌਸਮ ਨੇ ਆਪਣਾ ਪੂਰਾ ਉਹ ਕਰਨਾ ਵਾ ਤੇ ਇਹੀ ਕੱਪੜੇ ਦੀ ਗਾਹਾਂ ਪੂਰੀ ਫੁੱਲ ਔਨ ਡਿਮਾਂਡ ਆਉਣੀ ਆ, ਜਿਹੜਾ ਹਜੇ ਸਿਰਫ ਸਟਾਰਟ ਹੋਇਆ ਵਾ। ਸੋ ਰੇਟ ਵੀ ਕਾਟਨ ਵਾਂਗੂ ਫਿਰ ਪਲੱਸ ਹੋ ਜਾਣੇ ਆ। ਇਸ ਲਈ ਹੁਣ ਫਾਇਦੇ 'ਚ ਆਏ ਨੇ, ਨਿਊ ਸਟਾਕ ਆ, ਸਾਰਾ ਫਰੈਸ਼ ਮਾਲ ਆ। ਫਟਾਫਟ ਸਕਰੀਨਸ਼ਾਟ ਲੈ ਲਓ, ਸਾਰੇ ਬ੍ਰਾਂਡ ਦੇ ਆਰਟੀਕਲ ਮਿਲਣਗੇ ਤੇ ਬਹੁਤ ਸੋਹਣੀਆਂ ਕਲੈਕਸ਼ਨਾਂ ਨਾਲ, ਬਹੁਤ ਸੋਹਣੇ ਦੁਪੱਟਿਆਂ ਦੇ ਨਾਲ। ਪਲੀਜ਼ ਮੇਰੇ ਚੈਨਲ ਤੇ ਨਵੇਂ ਹੋ ਤੇ ਫਸਟ ਟਾਈਮ ਕੋਈ ਵੀ ਭੈਣ ਮੇਰੀ ਵੀਡੀਓ ਦੇਖ ਰਹੀ ਆ, ਹਜੇ ਤੱਕ ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ, ਚੈਨਲ ਨੂੰ ਜਰੂਰ ਸਬਸਕ੍ਰਾਈਬ ਕਰ ਲਓ। ਵੀਡੀਓ ਨੂੰ ਲਾਈਕ ਜਰੂਰ ਕਰ ਦਿਆ ਕਰੋ, ਸ਼ੇਅਰ ਜਰੂਰ ਕਰ ਦਿਆ ਕਰੋ, ਕਮੈਂਟ ਕਰਕੇ ਜਰੂਰ ਦੱਸਿਆ ਕਰੋ ਕਿ ਤੁਹਾਨੂੰ ਸਾਡੀ ਕਲੈਕਸ਼ਨ ਕਿੱਦਾਂ ਦੀ ਲੱਗਦੀ ਆ। ਤੇ ਬਾਕੀ ਆਪਣੀ ਹਰ ਰੋਜ਼ ਸ਼ਾਮ ਨੂੰ ਛੇ ਵਜੇ ਵੀਡੀਓ ਅਪਲੋਡ ਹੋ ਜਾਂਦੀ ਆ ਜੀ, ਸੰਡੇ ਆਪਣਾ ਆਫ ਹੁੰਦਾ ਤੇ ਬਾਕੀ ਛੇ ਦੇ ਛੇ ਦਿਨ ਆਪਣੀ ਵੀਡੀਓ ਆਉਂਦੀ ਆਉਂਦੀ ਆ ਸ਼ਾਮ ਨੂੰ। ਜੇ ਕੋਈ ਵੀ ਬਾਈ ਚਾਂਸ ਦਿੱਕਤ ਨਾ ਆਵੇ ਤਾਂ ਡੇਲੀ ਆਪਣੀ ਵੀਡੀਓ ਨਿਊ ਨਿਊ ਸਟਾਕਸ ਦੇ ਨਾਲ, ਨਿਊ ਨਿਊ ਸੂਟਾਂ ਦੇ ਨਾਲ, ਨਿਊ ਨਿਊ ਪ੍ਰਿੰਟਾਂ ਦੇ ਨਾਲ ਆਪਾਂ ਲੈ ਕੇ ਆਉਂਦੇ ਆ। ਸੋ ਵੀਡੀਓਜ਼ ਦੇ ਨਾਲ ਜੁੜੇ ਰਹੋ। ਆਹੀ ਨੰਬਰ ਤੇ ਆਪਣਾ ਗਰੁੱਪ ਚੱਲਦਾ। ਜਿਹੜੀਆਂ ਭੈਣਾਂ ਗਰੁੱਪ 'ਚ ਨੰਬਰ ਐਡ ਕਰਾਉਣਾ ਚਾਹੁੰਦੀਆਂ ਨੇ, ਹੈਲੋ ਲਿਖ ਕੇ ਮੈਸੇਜ ਕਰ ਸਕਦੀਆਂ ਨੇ। ਗਰੁੱਪ ਦੇ ਵਿੱਚ ਵੀ, ਚਹਿਲ ਕਲੈਕਸ਼ਨ ਦੇ ਵਿੱਚ ਤੁਸੀਂ ਆਪਣਾ ਨੰਬਰ ਐਡ ਕਰਵਾ ਸਕਦੇ ਹੋ, ਜਿਹਦੇ 'ਚ ਪਾਰਟੀ ਵੀਅਰ ਸੂਟ, ਸਾਰੇ ਤਰ੍ਹਾਂ ਦੇ ਸੂਟਾਂ ਦੀਆਂ ਜੋ ਵੀ ਪਿਕਸ ਅਵੇਲੇਬਲ ਹੁੰਦੀਆਂ ਜਾਂ ਜੋ ਵੀ ਸਟਾਕ ਆਉਣ ਵਾਲਾ ਹੁੰਦਾ, ਸਾਰਾ ਤੁਹਾਨੂੰ ਮਿਲਦਾ ਵਾ। ਉਹਨਾਂ ਦੇ ਉੱਪਰ ਸਾਰੀਆਂ ਅਪਡੇਟ ਮਿਲਦੀਆਂ ਨੇ। ਬਾਕੀ ਇੰਸਟਾ ਦੀ ਆਈਡੀ ਆ ਚਹਿਲ ਕਲੈਕਸ਼ਨ ਸਤਾਈ, ਉਹਨੂੰ ਵੀ ਜਾ ਕੇ ਫੋਲੋ ਕਰ ਸਕਦੇ ਹੋ। ਲੋ ਜੀ, ਦਿਖਾਉਣੀ ਆ ਅੱਜ ਦੀ ਵੀਡੀਓ ਦਾ ਪਹਿਲਾ ਸੂਟ। ਸਕਾਈ ਬਲੂ ਕਲਰ ਦੇ ਉੱਪਰ ਆ, ਬਹੁਤ ਹੀ ਸੋਹਣੀ ਪ੍ਰਿੰਟਿੰਗ ਆ, ਬਹੁਤ ਸੋਹਣਾ ਜਾਣੀ ਕਿ ਸਾਰਾ ਪ੍ਰਿੰਟ ਆ, ਟੈਬੀ ਲਾਈਨਿੰਗ ਆ, ਬਿਲਕੁਲ ਜਾਰਜਟ ਵਾਂਗੂ ਇਹਦਾ ਫੈਬਰਿਕ ਹੁੰਦਾ। ਬਹੁਤ ਹੀ ਲਾਈਟ weight suit, ਜੇ ਚੱਕੋਗੇ ਨਾ ਤੁਹਾਨੂੰ ਚੱਕ ਕੇ ਐ ਲੱਗਣਾ ਤੁਸੀਂ, ਕਿਉਂਕਿ ਜਿਹੜੀਆਂ ਭੈਣਾਂ ਸ਼ਾਪ ਤੋਂ ਆ ਕੇ ਲੈ ਕੇ ਜਾਂਦੀਆਂ ਨੇ ਜਾਂ ਲੈ ਕੇ ਗਈਆਂ ਨੇ, ਉਹ ਸੂਟ ਨੂੰ ਐ ਚੱਕ ਕੇ ਕਹਿੰਦੀਆਂ ਨੇ ਕਿ ਇਹਨਾਂ ਨੂੰ ਮਿਣ ਕੇ ਦੱਸੋ ਇਹ ਪੰਜ ਮੀਟਰ ਹੈਗਾ ਵੀ ਆ, ਕਿਉਂਕਿ ਇੰਨਾ ਲਾਈਟ weight ਕੱਪੜਾ ਵਾ ਨਾ, ਬਹੁਤ ਹੀ ਜ਼ਿਆਦਾ। ਸੋ ਇਦਾਂ ਦੇ ਕੱਪੜੇ ਸਾਰੀਆਂ ਭੈਣਾਂ ਪਸੰਦ ਕਰਦੀਆਂ ਨੇ, ਜਿਹੜੇ ਪਾਏ ਹੋਇਆਂ ਦਾ ਵਧੀਆ ਲੱਗਣ, ਸੌਫਟ ਹੋਣ, ਪਤਾ ਨਾ ਲੱਗੇ, ਜ਼ਿਆਦਾ ਭਾਰੇ ਨਾ ਹੋਣ, ਕੰਫਰਟੇਬਲ ਹੋਣ, ਸਕਿਨ ਨੂੰ ਆਰਾਮਦਾਇਕ ਹਨਾ ਰਹਿਣ ਤੇ ਗ੍ਰੇਸਫੁੱਲ ਤੇ ਗ੍ਰੇਸਫੁੱਲ ਹੋਣ। ਇੰਨੀ ਜ਼ਿਆਦਾ ਗ੍ਰੇਸ ਆ, ਚਾਹੇ ਤੁਸੀਂ ਇਹਨੂੰ ਛੋਟੇ ਮੋਟੇ ਫੰਕਸ਼ਨ, ਪਾਰਟੀ ਵੀ ਜਿਵੇਂ ਮਰਜ਼ੀ ਇਹਨਾਂ ਨੂੰ ਪਾ ਸਕਦੇ ਹੋ। ਬਹੁਤ ਸੋਹਣੀ ਗ੍ਰੇਸ ਆ ਕੱਪੜੇ ਦੀ, ਜਾਰਜਟ ਵਾਂਗੂ ਇਹਦੀ ਫੀਲ ਆਉਂਦੀ ਆ। ਬਹੁਤ ਹੀ ਲਾਈਟ weight ਦਾ ਕੱਪੜਾ, ਜਾਰਜਟ ਨਾਲੋਂ ਵੀ ਕਿਤੇ ਬੈਸਟ ਆ। ਨਾਲ ਇਹਨਾਂ ਦੇ ਮਿਲਣਗੀਆਂ ਪਲੇਨ ਬਾਟਮ, ਨਾਲ ਆਊਗੀ ਪਲੇਨ ਬਾਟਮ ਸੇਮ ਕੰਟਰਾਸਟ ਦੇ ਵਿੱਚ। ਇਹ ਹੈਗੀ ਸ਼ਰਟ ਦੀ ਪ੍ਰਿੰਟਿੰਗ, ਚੈੱਕ ਕਰ ਸਕਦੇ ਹੋ। ਕਲਰ ਬਹੁਤ ਸੋਹਣੇ ਸੋਹਣੇ ਆਏ ਨੇ ਇਹਦੇ ਵਿੱਚ, ਸਾਰੇ ਕਲਰ ਦਿਖਾਉਂਗੀ। ਨਾਲ ਇਹਨਾਂ ਦੇ ਟੈਬੀ ਲਾਈਨਿੰਗ ਦੇ ਹੀ ਦੁਪੱਟੇ ਨੇ, ਸਿਰ ਤੇ ਰੁਕਣਗੇ, ਵਧੀਆ ਖੁੱਲੇ ਡੁੱਲੇ ਢਾਈ ਢਾਈ ਮੀਟਰ ਦੇ ਦੁਪੱਟੇ ਨੇ। ਹਲੋ ਜੀ, ਬਹੁਤ ਹੀ ਸੋਹਣੀ ਪ੍ਰਿੰਟਿੰਗ ਆ ਦੁਪੱਟਿਆਂ ਦੀ, ਕਲਰ ਬਹੁਤ ਸੋਹਣੇ ਆਏ ਨੇ, ਬਹੁਤ ਹੀ ਮਿੱਠੇ ਪਿਆਰੇ ਕਲਰ ਨੇ, ਜਿਹੜਾ ਮਰਜ਼ੀ ਸੂਟ ਲੈ ਸਕਦੇ ਹੋ। ਬਹੁਤ ਭੈਣਾਂ ਮੇਰੀਆਂ ਵੇਟ ਤੇ ਬੈਠੀਆਂ ਸੀ, ਉਹਨਾਂ ਲਈ ਸਪੈਸ਼ਲ ਕਾਟਨ ਦਾ ਸਟਾਕ ਰੋਕ ਕੇ ਇਹ ਵੀਡੀਓਜ਼ ਆਪਾਂ ਪਾਉਣ ਲੱਗੇ ਆ ਤਾਂ ਕਿ ਉਹਨਾਂ ਕੋਲੇ ਸਾਰੇ ਇਹ ਪਹੁੰਚ ਜਾਣ ਤੇ ਫਟਾਫਟ ਉਹ ਕਹਿੰਦੇ ਸਾਡੇ ਫੰਕਸ਼ਨਸ ਨੇ ਜੀ, ਅਸੀਂ ਪਾ ਕੇ ਸਵਾਉਣੇ ਨੇ, ਸੌਰੀ ਸਵਾ ਕੇ ਪਾਉਣੇ ਨੇ।
ਆ ਲਓ, ਇਹਦੇ ਵਿੱਚ ਸੈਕਿੰਡ ਕਲਰ, ਸੈਕਿੰਡ ਕਲਰ ਵੀ ਬਹੁਤ ਸੋਹਣਾ, ਬਹੁਤ ਹੀ ਪਿਆਰਾ। ਆ ਲਓ, ਲਵੈਂਡਰ ਸ਼ੇਡ ਦੇ ਉੱਪਰ ਆ, ਬਹੁਤ ਸੋਹਣਾ ਕਲਰ ਆ। ਸੇਮ ਪਲੇਨ ਬਾਟਮ ਮਿਲੂਗੀ ਇਹਦੇ ਨਾਲ ਵੀ, ਬਹੁਤ ਹੀ ਪਿਆਰਾ ਕਲਰ ਆ। ਨਾਲ ਇਹਦੇ ਸੇਮ ਦੁਪੱਟਾ ਮਿਲੂਗਾ, ਟੈਬੀ ਲਾਈਨਿੰਗ ਦਾ ਹੀ ਦੁਪੱਟਾ ਵਾ। ਲਓ ਜੀ, ਬਹੁਤ ਵਧੀਆ, ਸਾਰੀ ਬ੍ਰਾਂਡ ਦੀ ਆ, ਇੰਨੀ ਲਾਈਟ weight ਆ, ਇੰਨਾ ਵਧੀਆ ਫੈਬਰਿਕ ਆ, ਬਹੁਤ ਹੀ ਸੋਹਣੇ ਡਿਜ਼ਾਈਨ ਆ, ਬਹੁਤ ਸੋਹਣੇ ਪ੍ਰਿੰਟ ਆ। ਲਓ, ਪਿਸਤਾ ਗ੍ਰੀਨ ਜਿਹਾ ਕਲਰ ਆ ਇਹ, ਬਿਲਕੁਲ ਹੀ ਲਾਈਟ ਜਿਹਾ ਪਿਸਤਾ ਗ੍ਰੀਨ ਆ। ਪ੍ਰਿੰਟਿੰਗ ਚੈੱਕ ਕਰੋ ਕਿੰਨੀ ਸੋਹਣੀ, ਸਾਰੀ ਡਿਜੀਟਲ ਥ੍ਰੀ ਡੀ ਪ੍ਰਿੰਟਿੰਗ ਆ ਸਾਰੇ ਸੂਟ ਦੇ ਉੱਪਰ, ਬਹੁਤ ਸੋਹਣੀ। ਨਾਲ ਸੇਮ ਪਿਸਤਾ ਗ੍ਰੀਨ ਕਲਰ ਦੀ ਆਊਗੀ ਬਾਟਮ, ਬਹੁਤ ਸੋਹਣੀ, ਨਾਲ ਆਊਗਾ ਸੇਮ ਦੁਪੱਟਾ। ਬਹੁਤ ਸੋਹਣੀ ਕਲੈਕਸ਼ਨ ਆ। ਫਟਾਫਟ ਸਕਰੀਨਸ਼ਾਟ ਲੈ ਲਓ, WhatsApp ਕਰ ਦਿਓ। ਕਈ ਵਾਰੀ same colour same design repeat ਦੇ ਵਿੱਚ ਨਹੀਂ ਮਿਲਦੇ ਜੀ। ਆ ਲਓ, ਬਹੁਤ ਸੋਹਣੀਆਂ ਕਲੈਕਸ਼ਨਾਂ ਨੇ, ਬਹੁਤ ਸੋਹਣੇ, ਨਾਲ ਢਾਈ ਢਾਈ ਮੀਟਰ ਦੇ ਪੂਰੇ ਖੁੱਲੇ ਡੁੱਲੇ ਲੰਬੇ ਚੌੜੇ ਦੁਪੱਟੇ ਲੱਗੇ ਹੋਏ ਨੇ। ਇਹਦੇ ਵਿੱਚ ਨੈਕਸਟ ਪ੍ਰਿੰਟ ਹੈਗਾ ਜੀ, ਇਹ ਵੀ ਪ੍ਰਿੰਟਿੰਗ ਬਹੁਤ ਸੋਹਣੀ ਆ, ਬਹੁਤ ਪਿਆਰੀ ਆ। ਆ ਲਓ, ਲਓ ਜੀ, ਦੇਖੋ ਥ੍ਰੀ ਡੀ ਪ੍ਰਿੰਟਿੰਗ ਅਲੱਗ ਤੋਂ ਹੀ ਦਿਖਦੀ ਆ ਜਦੋਂ ਕੈਮਰਾ ਦੇਖੋ ਕਿੰਨੀ ਸੋਹਣੀ ਕੈਚਿੰਗ ਕਰ ਰਿਹਾ ਵਾ ਥ੍ਰੀ ਡੀ ਪ੍ਰਿੰਟਿੰਗ ਦੀ। ਬਹੁਤ ਸੋਹਣਾ ਪ੍ਰਿੰਟ ਆ, ਸਾਰੀ ਡਿਜੀਟਲ ਪ੍ਰਿੰਟਿੰਗ ਹੋਈ ਆ। ਸੇਮ ਟੈਬੀ ਲਾਈਨਿੰਗ ਦਾ ਬੇਸ ਆ, ਇੰਨਾ ਸੋਹਣਾ ਬੇਸ ਆ, ਯਾਨੀ ਕਿ ਬਿਲਕੁਲ ਹੀ ਫੁੱਲ ਵਾਂਗੂ, ਯਾਨੀ ਕਿ ਬਿਲਕੁਲ ਹੀ weight ਨਹੀਂ ਹੈਗਾ, ਬਹੁਤ ਹੀ ਸੋਹਣਾ। ਨਾਲ ਸੇਮ ਪਲੇਨ ਆਊਗੀ ਬਾਟਮ। ਇਹ ਵੀ ਗ੍ਰੀਨ ਕਲਰ ਦੇ ਉੱਪਰ ਆ, ਮਹਿੰਦੀਆ ਗ੍ਰੀਨ ਜਿਹਾ ਸ਼ੇਡ ਆ, ਬਹੁਤ ਸੋਹਣਾ, ਬਹੁਤ ਪਿਆਰਾ। ਨਾਲ ਇਹਦੇ ਵੀ ਸੇਮ ਦੁਪੱਟਾ ਆਊਗਾ ਟੈਬੀ ਲਾਈਨਿੰਗ ਦਾ। ਆ ਲਓ ਜੀ, ਬਹੁਤ ਸੋਹਣੀ ਕਲੈਕਸ਼ਨ ਆ। ਦੇਖੋ ਦੁਪੱਟਾ ਕਿੰਨਾ ਸੋਹਣਾ, ਬਹੁਤ ਪਿਆਰਾ, ਸਾਰਾ ਡਿਜੀਟਲ ਦੁਪੱਟਾ ਰੈਡੀ ਹੋਇਆ ਹੋਇਆ ਵਾ। ਇਹਦੇ ਵਿੱਚ ਵੀ ਤੁਹਾਨੂੰ ਤਿੰਨ ਕਲਰ ਮਿਲਣਗੇ, ਤਿੰਨੇ ਦੇ ਤਿੰਨੇ ਕਲਰ ਇਹਦੇ ਵੀ ਪੂਰੇ ਟੌਪ ਦੇ ਆ, ਬਹੁਤ ਸੋਹਣੇ ਆ। ਆ ਲਓ, ਇਹਦਾ ਆਊਗਾ ਜੀ। ਆ ਲਓ, ਇਹ ਮਹਿੰਦੀ ਆ, ਗ੍ਰੀਨ ਮਹਿੰਦੀ ਆ ਜਾਂ ਕਲਰ ਆ ਜਿਹੜਾ ਇਹ ਵਾਲਾ ਵਾ, ਇਹ ਜਿਹੜਾ ਰੀਅਲ ਮਹਿੰਦੀ ਕਲਰ ਆਪਾਂ ਕਹਿ ਦਿੰਨੇ ਆ, ਜਿਵੇਂ ਯੈਲੋ ਮਹਿੰਦੀ ਆ ਜਾਂ ਹੁੰਦਾ, ਉਹ ਵਾਲਾ ਕਲਰ ਆ। ਬਹੁਤ ਸੋਹਣੇ ਕਲਰ ਕੰਟਰਾਸਟ ਨੇ, ਬਹੁਤ ਸੋਹਣੇ ਉਹ ਹੈਗੇ ਨੇ, ਮਤਲਬ ਕਿ ਪ੍ਰਿੰਟਿੰਗ ਆ ਜਿਹੜੀਆਂ ਸ਼ਰਟਾਂ ਦੀਆਂ ਨੇ ਡਿਜੀਟਲ, ਨਾਲ ਸੇਮ ਬਾਟਮ ਮਿਲੂਗੀ। ਮਸਟਰਡ ਜਾਂ ਮਸਟਰਡ ਮਹਿੰਦੀ ਆ ਜਾਂ ਸ਼ੇਡ ਆ, ਸੇਮ ਪ੍ਰੋਪਰ। ਆ ਲਓ, ਨਾਲ ਇਹਦੇ ਵੀ ਸੇਮ ਸਾਰਾ ਡਿਜੀਟਲ ਆਊਗਾ ਜੀ। ਦੁਪੱਟਾ ਇਹਦਾ ਬਹੁਤ ਸੋਹਣਾ ਦੁਪੱਟਾ, ਦੁਪੱਟੇ ਸਾਰੇ ਸੇਮ ਆ, ਖੁੱਲੇ ਡੁੱਲੇ ਪੂਰੇ ਪ੍ਰੋਪਰ। ਥਰਡ ਕਲਰ ਇਹਦੇ ਵਿੱਚ ਹੈਗਾ ਸਕਾਈ ਬਲੂ ਕਲਰ। ਆ ਲਓ, ਥਰਡ ਕਲਰ ਇਹਦੇ ਵਿੱਚ ਮਿਲੂਗਾ ਜੀ ਸਕਾਈ ਬਲੂ ਕਲਰ। ਇਹ ਵੀ ਕਲਰ ਬਹੁਤ ਸੋਹਣਾ, ਲਵੈਂਡਰ ਸ਼ੇਡ ਆ, ਸਕਾਈ ਬਲੂ, ਲਾਈਟ ਜਿਹਾ ਮਿੱਠਾ ਜਿਹਾ ਲਵੈਂਡਰ ਆ, ਦੇਖ ਸਕਦੇ ਹੋ, ਨਾ ਜ਼ਿਆਦਾ ਡਾਰਕ ਆ ਨਾ ਹੀ ਜ਼ਿਆਦਾ ਲਾਈਟ ਆ। ਬਹੁਤ ਸੋਹਣਾ ਕਲਰ ਆ, ਜਿਹਨੂੰ ਆਪਾਂ ਬੇਬੀ ਬਲੂ ਕਲਰ ਵੀ ਕਹਿ ਰਹੇ ਆ। ਅੱਜ ਕੱਲ ਇਹ ਕਾਫੀ ਜ਼ਿਆਦਾ ਇਹ ਵੀ ਟ੍ਰੈਂਡਿੰਗ ਦੇ ਵਿੱਚ ਰਿਹਾ, ਜਿਵੇਂ ਲਵੈਂਡਰ ਟ੍ਰੈਂਡਿੰਗ ਦੇ ਵਿੱਚ ਰਿਹਾ, ਤੇ ਜਾਣੀ ਕਿ ਬਲੂ ਲਵੈਂਡਰ ਦਾ ਜਿਹੜਾ ਮਿਕਸਚਰ ਜਿਹਾ ਕਲਰ ਆ ਜਾਂਦਾ, ਉਹ ਵਾਲਾ ਕਲਰ ਆ। ਕਲਰ ਤਿੰਨੇ ਬਹੁਤ ਹੀ ਡਿਫਰੈਂਟ, ਬਹੁਤ ਹੀ ਰੇਅਰ ਆਏ ਹੋਏ ਨੇ। ਜਿਹੜਾ ਮਰਜ਼ੀ ਕਲਰ ਇਹਨਾਂ ਚੋਂ ਲੈ ਸਕਦੇ ਹੋ, ਬਹੁਤ ਸੋਹਣਾ, ਬਹੁਤ ਪਿਆਰੇ ਨੇ। ਪ੍ਰਾਈਸ ਵੀ ਬਹੁਤ ਰੀਜ਼ਨੇਬਲ ਆ, ਜਿਹੜਾ ਮਰਜ਼ੀ ਤੁਸੀਂ ਸੂਟ ਲੈ ਸਕਦੇ ਹੋ, ਬਹੁਤ ਸੋਹਣੀਆਂ ਪ੍ਰਾਈਸ ਰੇਂਜਾਂ ਨੇ। ਆ ਲਓ ਜੀ, ਇਹ ਹੈਗਾ ਅਗਲੀ ਡਿਜੀਟਲੀ। ਦੇਖੋ ਕਿੰਨੀ ਸੋਹਣੀ ਸ਼ਰਟ ਆ, ਬਹੁਤ ਸੋਹਣੀ ਸਾਰੀ ਡਿਜੀਟਲ ਸ਼ਰਟ ਬਣੀ ਆ, ਟੈਬੀ ਲਾਈਨਿੰਗ। ਅੱਜ ਦੀ ਜਿੰਨੀ ਵੀਡੀਓ ਸਾਰਾ ਫੈਬਰਿਕ ਟੈਬੀ ਲਾਈਨਿੰਗ ਦਾ ਰਹੂਗਾ, ਨਾਲ ਆਉਣਗੀਆਂ ਪਲੇਨ ਬਾਟਮ। ਇਹ ਵਿਸਕੋਸ ਮਸਲੀਨ ਦੀ ਇਹਦੇ ਨਾਲ ਬਾਟਮ ਲੱਗੀ ਹੋਈ ਆ। ਇਹਦੇ ਤੇ ਕੋਈ ਜੇ ਜਿਹੜੀਆਂ ਭੈਣਾਂ ਲਾਈਨਿੰਗ ਤੋਂ ਚੱਲਦੀਆਂ, ਜੇ ਤੁਸੀਂ ਬਾਟਮ ਦੇ ਥੱਲੇ ਸਕਿਪ ਕਰਨੀ ਹੈ ਸਕਿਪ ਕਰ ਸਕਦੇ ਹੋ। ਵੈਸੇ ਤਾਂ ਲਾਈਨਿੰਗ ਦੇ ਨਾਲ ਇਹ ਸੂਟ ਪਾਰਟੀ ਵੀਅਰ ਨੇ, ਬਹੁਤ ਸੋਹਣੇ, ਜਿਵੇਂ ਮਰਜ਼ੀ ਤੁਸੀਂ ਬਾਹਰ ਅੰਦਰ ਪਾਓ, ਪਾਰਟੀ ਵੀਅਰ ਪਾਓ, ਬਹੁਤ ਸੋਹਣੀ ਕਲੈਕਸ਼ਨ ਆ। ਲਾਈਨਿੰਗ ਦੇ ਨਾਲ ਸੂਟਾਂ ਦੀ ਗ੍ਰੇਸ ਬਹੁਤ ਸੋਹਣੀ ਆਉਂਦੀ ਹੈ, ਇਸ ਲਈ ਲਾਈਨਿੰਗ ਜ਼ਰੂਰ ਲਗਵਾ ਲਿਓ, ਕਿਉਂਕਿ ਅੱਗੇ ਅੱਗੇ ਮੌਸਮ ਵੀ ਲਾਈਨਿੰਗ ਵਾਲਾ ਹੀ ਆ। ਪਰ ਫਿਰ ਵੀ ਜੇ ਕੋਈ ਭੈਣ ਸਕਿਪ ਕਰਨਾ ਚਾਹੁੰਦੀ ਹੈ ਤਾਂ ਤੁਸੀਂ ਬਾਟਮ ਨਾ ਲਗਵਾਇਓ, ਬਾਟਮ ਦੇ ਨੀਚੇ ਲਾਈਨਿੰਗ ਆ ਲਓ। ਸੇਮ ਟੈਬੀ ਲਾਈਨਿੰਗ ਦਾ ਹੀ ਹੈਗਾ ਦੁਪੱਟਾ, ਬਹੁਤ ਸੋਹਣਾ, ਬਹੁਤ ਹੀ ਪਿਆਰਾ। ਇਹਦੇ ਵਿੱਚ ਦੋ ਕਲਰ ਮਿਲਣਗੇ ਤੁਹਾਨੂੰ, ਦੋਨੇ ਦੇ ਦੋਨੇ ਕਲਰ ਬਹੁਤ ਸੋਹਣੇ ਨੇ। ਆ ਲਓ, ਅਗਲਾ ਹੈਗਾ ਜੀ ਪੈਰਟ ਮਹਿੰਦੀ ਹੈ ਜਾਂ ਸ਼ੇਡ ਜਿਹਨੂੰ ਕਹਿ ਸਕਦੇ ਆ, ਬਹੁਤ ਸੋਹਣਾ। ਆ ਲਓ, ਸੇਮ ਡਿਜੀਟਲ ਪ੍ਰਿੰਟ, ਇੱਕ ਇੱਕ ਕਲਰ ਇੰਨਾ ਸੋਹਣਾ, ਇੰਨਾ ਪਿਆਰਾ ਨਾ, ਕਲਰ ਕੋਈ ਵੀ ਛੱਡਣ ਵਾਲਾ ਨਹੀਂ ਹੈਗਾ। ਤੇ ਸ਼ਰਟ ਚਾਹੇ ਪੂਰੀ ਦੀ ਪੂਰੀ ਇੱਕ ਸ਼ਰਟ ਨੂੰ ਲਓ, ਮੁੱਠੀ 'ਚ ਲੈ ਲਓ, ਇੰਨੀ ਲਾਈਟ weight ਆ, ਇੰਨਾ ਜ਼ਿਆਦਾ, ਤੇ ਕੱਪੜਾ ਇੰਨਾ ਜ਼ਿਆਦਾ, ਮਤਲਬ ਕਿ ਜੋ ਮਰਜ਼ੀ ਇਹਨੂੰ ਕਹਿ ਲਓ, ਮਲਾਈ ਕਹਿ ਲਓ, ਮੱਖਣ ਕਹਿ ਲਓ, ਜੋ ਮਰਜ਼ੀ ਕਹਿ ਲਓ, ਇੰਨਾ ਜ਼ਿਆਦਾ ਸੌਫਟ ਆ, ਕਿਉਂਕਿ ਇਹ ਹਰ ਤਰ੍ਹਾਂ ਜਦੋਂ ਕੋਈ ਫੈਬਰਿਕ ਆਉਂਦਾ, ਹਰ ਤਰ੍ਹਾਂ ਦੇ ਵਿੱਚ ਆ ਜਾਂਦਾ। ਸੈਮੀ ਦੇ ਵਿੱਚ ਵੀ ਆਉਂਦਾ ਜੀ, ਮੀਡੀਅਮ ਜਿਹਾ ਵੀ ਆ ਜਾਂਦਾ, ਜਾਣੀ ਕਿ ਸੈਮੀ ਤੇ ਪਿਓਰ ਦਾ ਮਿਕਸ ਜਿਹਾ। ਇਹ ਸਾਰੇ ਪੂਰੇ ਸੁਪੀਰੀਅਰ ਫੈਬਰਿਕ ਲੈ ਕੇ ਆਈ ਆ, ਇੱਕ ਪਰਸੈਂਟ ਵੀ ਮਿਕਸ ਨਹੀਂ ਹੈਗਾ। ਬਹੁਤ ਸੋਹਣੀ ਕਲੈਕਸ਼ਨ ਆ। ਹੱਥ 'ਚ ਆਇਆ ਫੈਬਰਿਕ ਖੁਦ ਬੋਲੂਗਾ ਕਿ ਹਾਂਜੀ, ਕਿੱਦਾਂ ਦਾ ਫੈਬਰਿਕ ਤੁਹਾਡੇ ਹੱਥ 'ਚ ਪਹੁੰਚਦਾ ਕੀਤਾ। ਬਹੁਤ ਸੋਹਣੀ ਕਲੈਕਸ਼ਨ ਆ, ਜਿਹੜਾ ਮਰਜ਼ੀ ਸੂਟ ਲੈ ਲਓ। ਨਾਲ ਹੈਗੀ ਸੇਮ ਪਲੇਨ ਬਾਟਮ, ਨਾਲ ਹੈਗਾ ਸੇਮ ਡਿਜੀਟਲ ਟੈਬੀ ਲਾਈਨਿੰਗ ਦਾ ਹੀ ਦੁਪੱਟਾ। ਸਾਰੇ ਡਿਜੀਟਲ ਨੇ, ਢਾਈ ਢਾਈ ਮੀਟਰ ਦੇ ਦੁਪੱਟੇ ਨੇ। ਬਹੁਤ ਸੋਹਣੀਆਂ ਕਲੈਕਸ਼ਨਾਂ ਨੇ, ਪਲੀਜ਼ ਫਟਾਫਟ ਆਰਡਰ ਕਰਕੇ ਬੁੱਕ ਕਰ ਸਕਦੇ ਹੋ। ਆ ਲਓ ਜੀ, ਲਓ ਜੀ, ਇਹ ਪਰਪਲ ਸ਼ੇਡ ਆ, ਡਾਰਕ ਪਰਪਲ ਸ਼ੇਡ ਆਪਾਂ ਜਿਹਨੂੰ ਕਹਿ ਸਕਦੇ ਆ, ਉਹ ਵਾਲਾ ਸ਼ੇਡ ਆ। ਕਾਫੀ ਪਰਪਲ ਜੇ ਵਾਂਗੂ ਨਹੀਂ ਹੁੰਦਾ ਹੈਗਾ, ਕਾਫੀ ਸ਼ੇਡ ਨਹੀਂ ਹੈਗਾ, ਸ਼ਾਇਦ ਵੀਡੀਓ 'ਚ ਇਹ ਕਾਫੀ ਕੈਚ ਕਰ ਰਿਹਾ। ਇਹਦੀ ਪਰਪਲ ਟੋਨ ਆਉਂਦੀ ਆ, ਬਿਲਕੁਲ ਡਾਰਕ ਪਰਪਲ ਟੋਨ ਦੇ ਉੱਪਰ ਆ। ਇਹ ਕਲਾਉਂਜੀ ਦੇ ਵਿੱਚ ਜਿਹੜਾ ਪਰਪਲ ਹੁੰਦਾ, ਉਹ ਵਾਲਾ ਕਲਰ ਆ, ਬਹੁਤ ਪਿਆਰਾ। ਸਾਰੀ ਡਿਜੀਟਲ ਸ਼ਰਟ ਬਣੀ ਆ, ਨਾਲ ਹੈਗੀ ਪਲੇਨ ਬਾਟਮ ਤੇ ਨਾਲ ਹੈਗੇ ਜੀ ਦੁਪੱਟੇ, ਸਾਰੇ ਟੈਬੀ ਲਾਈਨਿੰਗ ਦੇ, ਸਾਰੇ ਡਿਜੀਟਲ। ਸਾਰੇ ਸੂਟਾਂ ਦੇ ਨਾਲ ਇਸੇ ਤਰ੍ਹਾਂ ਹੀ ਸੇਮ ਕਲੈਕਸ਼ਨਾਂ ਨੇ ਸਾਰੀਆਂ, ਸੇਮ ਦੁਪੱਟੇ ਲੱਗੇ ਹੋਏ ਨੇ, ਕਿਉਂਕਿ ਮਸਲੀਨ ਦਾ ਦੁਪੱਟਾ ਬਹੁਤ ਵਧੀਆ ਟ੍ਰੈਂਡਿੰਗ ਹੁਣ ਤੱਕ ਡਿਮਾਂਡ ਆ ਜੀ, ਮਸਲੀਨ ਦੇ ਦੁਪੱਟਿਆਂ ਵਾਲੀ ਸੂਟ ਲੈ ਕੇ ਆਓ। ਸੋ ਇਹ ਵੀ ਸੇਮ ਚੀਜ਼ ਆ, ਸੇਮ ਸਿਰ ਤੇ ਰੁਕਣਗੇ, ਸੇਮ ਮਸਲੀਨ ਵਾਂਗੂ ਇਹਨਾਂ ਦਾ ਟੱਚ ਆ, ਬਹੁਤ ਸੋਹਣਾ। ਬਸ ਇਹ ਨਿਊ ਫੈਬਰਿਕ ਲਾਂਚ ਹੋ ਚੁੱਕਿਆ ਟੈਬੀ ਲਾਈਨਿੰਗ, ਉਹਨੂੰ ਤਾਂ ਕਰਕੇ ਇਹਦਾ ਕਨਸੈਪਟ ਥੋੜੇ ਜਿਹੇ ਚੇਂਜ ਹੋ ਗਏ, ਬਟ ਚੀਜ਼ ਸੇਮ ਆ, ਫੀਲ ਸੇਮ ਆ। ਬਹੁਤ ਸੋਹਣੀ ਕਲੈਕਸ਼ਨ ਆ, ਫਟਾਫਟ ਆਰਡਰ ਕਰ ਸਕਦੇ ਹੋ। ਇਹਦੇ ਵਿੱਚ ਦੋ ਕਲਰ ਮਿਲਣਗੇ। ਆ ਲਓ, ਰਾਣੀ ਮਜੈਂਟਾ ਸ਼ੇਡ, ਨਾਲ ਸੇਮ ਮਿਲੂਗੀ ਇਹਦੇ ਬਾਟਮ, ਨਾਲ ਸੇਮ ਮਿਲੂਗਾ ਡਿਜੀਟਲ ਦੁਪੱਟਾ। ਆ ਲਓ, ਅਗਲਾ ਪੀਸ ਚੈੱਕ ਕਰ ਲਓ। ਇਹ ਵੀ ਬਹੁਤ ਸੋਹਣਾ, ਬਹੁਤ ਪਿਆਰਾ ਕਲਰ ਆ, ਬਹੁਤ ਸੋਹਣਾ। ਦੇਖੋ ਫੋਇਲ ਜੀ ਪ੍ਰਿੰਟਿੰਗ, ਜਿਹੜੀਆਂ ਭੈਣਾਂ ਫੋਇਲ ਪ੍ਰਿੰਟਿੰਗ ਜ਼ਿਆਦਾ ਲਾਈਕ ਕਰਦੀਆਂ ਨੇ, ਬਹੁਤ ਸੋਹਣੀ ਇਹ ਹੈਗੀ ਆ ਪ੍ਰਿੰਟਿੰਗ। ਆ ਲਓ, ਦੇਖੋ ਕਿੰਨਾ ਸੋਹਣਾ ਪ੍ਰਿੰਟ ਆ, ਬਹੁਤ ਹੀ ਸੋਹਣਾ, ਬਹੁਤ ਹੀ ਪਿਆਰਾ। ਇਹ ਬਲੈਕ ਕਲਰ ਦਾ ਹੈਗਾ, ਇਹਦਾ ਬਲੈਕ ਬੇਸ ਆ, ਮੋਸਟਲੀ ਸਾਰੀ ਉੱਪਰ ਡਿਜੀਟਲ ਪ੍ਰਿੰਟਿੰਗ ਆ। ਨਾਲ ਸੇਮ ਆਊਗੀ ਬਲੈਕ ਬਾਟਮ, ਨਾਲ ਆਊਗਾ ਸੇਮ ਡਿਜੀਟਲ ਦੁਪੱਟਾ। ਆ ਲਓ ਜੀ, ਬਹੁਤ ਸੋਹਣੀ ਕਲੈਕਸ਼ਨ ਆ, ਬਹੁਤ ਸੋਹਣੀਆਂ ਪ੍ਰਾਈਸ ਰੇਂਜਾਂ ਨੇ, ਨਿਊ ਕਲੈਕਸ਼ਨ ਆ ਸਾਰੀ। ਫਟਾਫਟ ਆਰਡਰ ਕਰ ਲਓ। ਜਿਹੜੀਆਂ ਵੀ ਭੈਣਾਂ ਨੂੰ ਰਿਕੁਆਇਰ ਆ, ਜਿਹੜੀਆਂ ਬਾਰ-ਬਾਰ ਮੈਸੇਜ ਕਰ ਰਹੀਆਂ ਸੀ ਕਿ ਦੀਦੀ ਫਟਾਫਟ ਇਹ ਵਾਲੀਆਂ ਕਲੈਕਸ਼ਨਾਂ ਲੈ ਕੇ ਆਓ, ਅਸੀਂ ਵੇਟ ਤੇ ਬੈਠੇ ਆ, ਪਲੀਜ਼ ਕਾਟਨ ਰੋਕ ਦਿਓ ਹੁਣ, ਤਾਂ ਕਾਟਨ ਆਪਾਂ ਰੋਕ ਦਿੱਤੀ ਆ। ਆ ਲਓ, ਸੈਕਿੰਡ ਕਲਰ ਇਹਦੇ ਵਿੱਚ ਸੇਮ ਇਹਦੇ ਨਾਲ ਹੈਗੀ ਬਾਟਮ, ਸੇਮ ਹੈਗਾ ਜੀ ਦੁਪੱਟਾ। ਬਹੁਤ ਸੋਹਣਾ ਕਲਰ ਹੈ ਇਹ ਵੀ, ਕਾਫੀ ਹੁਣ ਟ੍ਰੈਂਡਿੰਗ 'ਚ ਚੱਲ ਰਿਹਾ ਇਹ ਵਾਲਾ ਕਲਰ, ਹਰ ਸੈੱਟ ਦੇ ਵਿੱਚ ਆ ਰਿਹਾ ਵਾ।
ਥਰਡ ਕਲਰ ਇਹਦੇ ਵਿੱਚ ਹੈਗਾ ਜੀ blue shade, black, blue and ਮਹਿੰਦੀਆ ਜਿਹਾ ਸ਼ੇਡ ਆ, ਯੈਲੋ ਮਹਿੰਦੀਆ ਜਿਹਾ, ਮਸਟਰਡ ਸ਼ੇਡ ਵੀ ਕਹਿ ਸਕਦੇ ਆ, ਪੈਰਟ ਮਹਿੰਦੀਆ ਵੀ ਕਹਿ ਸਕਦੇ ਆ, ਕਾਫੀ ਕੁਝ ਕਹਿ ਸਕਦੇ ਆ। ਕਈ ਕਲਰਾਂ ਦੇ ਵਿੱਚ ਇਹ ਕਲਰ ਆ ਰਿਹਾ ਵਾ। ਆ ਲਓ ਜੀ, ਇਹ ਹੈਗਾ ਬਲੂ ਸ਼ੇਡ, ਇਹ ਵੀ ਪੂਰਾ ਵਧੀਆ ਬਹੁਤ ਸੋਹਣਾ ਡਿਜ਼ਾਈਨ ਆ। ਨਾਲ ਆਊਗੀ ਇਹਦੇ ਵੀ ਸੇਮ ਬਾਟਮ ਪਲੇਨ ਤੇ ਨਾਲ ਆਊਗਾ ਸੇਮ ਡਿਜੀਟਲ ਦੁਪੱਟਾ। ਹਲੋ, ਸੇਮ ਸਾਰਾ ਡਿਜੀਟਲ ਦੁਪੱਟਾ Tabbi lining ਦਾ ਹੀ, ਬਹੁਤ ਸੋਹਣੀ ਕਲੈਕਸ਼ਨ। ਲਓ ਜੀ, ਇਹ ਸੀਗੀ ਮੇਰੀ ਅੱਜ ਦੀ ਕਲੈਕਸ਼ਨ। ਮੈਨੂੰ ਪੂਰੀ ਉਮੀਦ ਆ ਤੁਹਾਨੂੰ ਵਧੀਆ ਲੱਗੀ ਹੋਊਗੀ ਕਲੈਕਸ਼ਨ। ਪੂਰੀ ਸੁਪਰ ਹਿੱਟ ਲੈ ਕੇ ਆਈ ਆ ਤੇ ਸਾਰੀਆਂ ਭੈਣਾਂ ਦੇ ਕਮੈਂਟਾਂ ਤੇ ਹੀ ਲੈ ਕੇ ਆਈ ਆ। ਸੋ ਪਲੀਜ਼ ਹੁਣ ਜਿਹੜਾ ਵੀ ਸੂਟ ਪਸੰਦ ਹੋਇਆ ਫਟਾਫਟ ਸਕਰੀਨਸ਼ਾਟ ਲੈ ਲਓ। ਵੈਸੇ ਤਾਂ ਇਹ ਹਜੇ ਸਿਰਫ ਸਟਾਰਟਿੰਗ ਆ, ਪੂਰੀ ਵਧੀਆ ਜਾਣੀ ਕਿ ਚੱਲੂਗੀ, ਪਰ ਗਾਹਾਂ ਗਾਹਾਂ ਜਿਵੇਂ ਜਿਵੇਂ ਇਹਦਾ ਫੈਬਰਿਕ ਨੇ ਵਧਣਾ, ਰੇਟ ਪਲੱਸ ਹੋਣੇ ਸ਼ੁਰੂ ਹੋ ਜਾਣੇ ਆ। ਸੋ ਹੁਣ ਇਹ ਬਹੁਤ ਰੀਜ਼ਨੇਬਲ ਰੇਟਾਂ ਦੇ ਵਿੱਚ ਆਏ ਨੇ। ਫਟਾਫਟ ਆਪਣੇ ਸਕਰੀਨਸ਼ਾਟ ਲੈ ਕੇ WhatsApp ਕਰ ਸਕਦੇ ਹੋ, ਘਰ ਬੈਠੇ ਇਹਨਾਂ ਸੂਟਾਂ ਨੂੰ ਮੰਗਵਾ ਸਕਦੇ ਹੋ। ਪਲੀਜ਼ ਮੇਰੇ ਚੈਨਲ ਤੇ ਨਵੇਂ ਤੇ ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ, ਚੈਨਲ ਨੂੰ ਜਰੂਰ ਸਬਸਕ੍ਰਾਈਬ ਕਰ ਜਿਓ, ਵੀਡੀਓ ਨੂੰ ਲਾਈਕ ਜਰੂਰ ਕਰ ਦਿਓ, ਸ਼ੇਅਰ ਜਰੂਰ ਕਰ ਦਿਓ, ਕਮੈਂਟ ਕਰਕੇ ਜਰੂਰ ਦੱਸਿਓ ਕਿ ਆਪਣੇ ਨਿਊ ਪ੍ਰਿੰਟ, ਨਿਊ ਡਿਜ਼ਾਈਨ ਕਿੱਦਾਂ ਦੇ ਲੱਗੇ। ਮਿਲਦੇ ਆ ਨਵੀਂ ਵੀਡੀਓ ਦੇ ਨਾਲ, ਨਵੀਂ ਕਲੈਕਸ਼ਨ ਦੇ ਨਾਲ। ਤਦ ਤੱਕ ਦੇ ਲਈ ਜੀ ਸਤਿ ਸ਼੍ਰੀ ਅਕਾਲ ਜੀ।